ਗੱਲ ਸੁਣ ਬਾਈ ਇੱਕ, ਇਹ ਰਾਮ ਦੇ ਲਿਹਾਜੀ ਆ ਤੇ ਕਹਿੰਦੇ ਰਿਸ਼ਤੇਦਾਰ, ਆਪਾਂ ਨੂੰ ਨਹੀਂ ਪਤਾ ਵਿਚਾਰੇ ਦਾ। ਜੇ ਰਿਜ਼ਲਟ ਮਾੜਾ ਹੋਵੇ ਬੱਕਰਾ ਵਾਪਸ ਘਰੇ ਆ ਜਾਓ।
ਵਾਪਸ ਕਰੂਗਾ ਕਹੇ ਤਾਂ ਵੀਡੀਓ ਬਣਾ ਲਾ।
ਠੀਕ ਹੈ।
ਬਾਅਦ ਲੈਟਰ ਪੈਡ ਤੇ ਲਿਖ ਕੇ ਲਾਉਂ।
ਮੈਂ ਤਾਂ ਭਰਾ ਲੈਨੇ ਆ, ਢਾਈ ਤਿੰਨ ਸੌ ਲੱਗ ਜੂ ਆਈ ਆ।
ਤੇ ਪੈਸੇ ਕਿੰਨੇ ਬਾਈ?
ਬੋਲ ਮੰਗੇ।
ਹੈ ਪੈ ਮੁੱਲ ਕਰਨਾ ਪੰਦਰਾਂ ਹਜ਼ਾਰ ਰੁਪਏ।
ਵੇਚਣਾ ਕਿੰਨੇ ਦਾ?
ਵੇਚ ਦੇ ਤੂੰ ਤੇ ਮੇਰਾ ਬਸ।
ਨਾ ਮੈਂ ਕੀ ਵੇਚਦਾ?
ਹੱਕ ਨਾ ਰੱਖੀ, ਵੇਚ ਦੇ ਬੱਕਰਾ।
ਆਈ ਗਾੜੀ।
ਹੱਕ ਨਾ ਰੱਖੀ ਮੇਰਾ ਪੱਕੇ ਰੁਪਈਏ ਦਾ ਬੱਕਰਾ ਵੇਚੀ, ਕੱਚੀ ਗੱਲ
ਤੂੰ ਪਸੰਦ ਆ ਬਾਈ?
ਰਹਿ ਕਰਨਾ ਤੂੰ
ਨਾ ਕਰੀ।
ਕਰ ਲਾ ਰਹਿ ਉਹਦੇ ਨਾਲ ਮੁੰਡੇ ਨੂੰ।
ਕੋਈ ਨਹੀਂ, ਉੱਥੇ ਕਰਦੇ। ਇੱਕ ਗੱਲ ਆ ਬਾਈ, ਸਿੰਘ ਤਾਂ ਕਿੰਨੇ ਦਾ ਹੋ ਜੂ ਅੰਮ੍ਰਿਤਸਰ ਰੱਖ।
ਵੀ ਆਈ ਹੁੰਦੀਆਂ ਘਰੇ ਏਡੇ ਏਡੇ ਚੱਡੇ ਵਾਲੀਆਂ ਬੜੀਆਂ ਟੈਸਟੀਕਲ ਵੇਖ ਲਾ ਬੱਕਰੇ ਦੇ।
ਉਹਦਾ ਛੱਡ ਗੱਲਾਂ, ਉਹ ਤਾਂ ਨਸਲਾਂ ਵਾਲੀਆਂ ਤਾਂ ਗੱਲਾਂ ਛੱਡ ਦੇ ਪਰੇ।
ਪਰੋਂ ਤੋਂ ਪਰਾਂ ਪਿਆ।
ਆ ਇਹ ਤੇਰਾ ਅੱਜ ਜਿੰਨੇ ਦਾ ਤੂੰ ਉਹਨੇ ਦਾ ਦੇ।
ਚੰਗਾ ਚੰਗਾ ਹੀ ਆ।
ਬੋਲੋ ਜੀ ਬੋਲੋ,
ਦੱਸੋ ਤੁਸੀਂ।
ਜਾਏਗਾ।
ਆ ਜਾ ਨੇੜੇ।
ਆਪਾਂ ਪੰਦਰਾਂ ਮੁੱਲ ਕਰਤਾ।
ਕੋਈ ਬਾਈ
ਮੁੱਲ ਪੰਦਰਾਂ ਕਰੀ ਜਾਂ ਸੋਲਾਂ ਕਰੀ ਜਾ, ਰੁਪਈਏ ਨੌ ਹਜ਼ਾਰ ਦਿੰਨੇ।
ਨਹੀਂ, ਧੱਕਾ ਨਾ ਕਰ।
ਧੱਕਾ ਨਹੀਂ,
ਆ ਨਹੀਂ, ਖੁਸ਼ ਹੋ ਕੇ ਪਾਲਾ ਉਹ
ਨਹੀਂ,
ਨਹੀਂ ਧੱਕਾ
ਵੀ ਲਿਆ ਵਾਲੇ ਹੈ।
ਨੌ ਦਾ ਗਾ, ਜੇ ਨੌ ਦਾ ਤਾਂ ਨੌ ਦਾ ਲੈ ਜਾ।
ਯਾਰ। ਇੰਨੇ ਬੰਦੇ ਖੜੇ, ਪੈਸੇ ਗਲਤ ਲਾਏ ਬਾਈ, ਕੋਈ ਅੱਠ ਲਾਏ, ਕੋਈ ਸੱਤ ਲਾਏ।
ਨਹੀਂ, ਮੈਨੂੰ ਪਤਾ ਮੇਰੇ ਬੱਕਰੇ ਦਾ ਬਾਈ ਯਾਰ।
ਤੂੰ ਕੀ ਕਹਿਣਾ?
ਜੇ ਤੇਰੇ ਬੱਕਰੇ ਦਾ ਪਤਾ ਤੈਨੂੰ ਤਾਂ ਹੀ ਤੇਥੋਂ ਲੈਣੇ ਵੀ ਨਹੀਂ, ਤੇਰੇ ਘਰੇ ਵਾਪਸ ਆ ਜਾਊਗਾ।
ਤਸੱਲੀ ਵਾਲਾ ਤਾਂ ਹੀ ਲੈਣੇ, ਨਹੀਂ ਤੇ ਹੋਰ ਬੱਕਰੇ ਵਾਧੂ ਆਏ ਇੱਥੇ।
ਹਾਂ,
ਜਾਇਜ਼ ਕਹਦੇ, ਕੀ ਕਹਿਣਾ ਤੂੰ?
ਬਾਈ ਉਧਰ ਰੱਖ ਬੱਕਰੇ ਨੂੰ, ਰਹਿ ਲੈ।
ਚੌਦਾਂ ਦਾ ਲੈ ਜਾ।
ਕਹਿਣਾ ਕੀ ਹੈ? ਚੌਦਾਂ ਚੂਦਾਂ ਵਾਲਾ ਛੱਡ ਯਾਰ, ਫੜਾ
ਜਿੰਨੇ ਦਾ ਬੱਕਰਾ ਮੰਗਿਆ ਦੇ ਦੇ, ਉਹਨੇ ਦਾ ਪੈਸੇ ਉਹਨੇ ਹੀ।
ਫੜ ਜਾ ਯਾਰ, ਉਹ ਮਾਰੀ ਬੜੀ ਪੀੜ।
ਮੰਗਾ ਫੜਾ ਦੇ ਯਾਰ, ਐਂ ਕਰਦਾ ਨਾ ਤੂੰ।
ਲੈ ਜਾ ਯਾਰ, ਤੇ ਪਹਿਲਾਂ ਤੇਰੇ ਲੱਕ ਨਾ ਬੰਨਾ।
ਸਾਢੇ ਨੌ ਹਜ਼ਾਰ ਦਾ ਹੋ ਗਿਆ ਯਾਰ ਵੀਰੇ,
ਹੈ ਨਹੀਂ
ਸਾਢੇ ਨੌ।
ਸਾਢੇ ਨੌ ਹਜ਼ਾਰ।
ਨਹੀਂ, ਧੱਕਾ ਨਾ ਕਰ ਯਾਰ।
ਚੱਲ ਲਿਖਾਈ ਕਰਾ ਦੂਗਾ ਮੰਗਾ।
ਉਹ ਮੰਗਾ ਦੇ ਦੇ, ਰਿਸ਼ਤੇਦਾਰ
ਨਹੀਂ
ਉਹ ਗੱਲ
ਉਹਦੇ ਬੰਦੇ ਚੱਲ ਗਏ।
ਉਹ ਰੋਜ਼ ਮੰਡੀਆਂ ਚ ਆਉਣਾ ਆਪਾਂ।
ਰਿਸ਼ਤੇਦਾਰ ਤੋਂ ਬੰਦੇ ਚੱਲ ਗਏ।
ਨਹੀਂ ਆਉਣਾ ਤਾਂ ਮੈਂ ਮੰਨਦਾ, ਪਰ ਤੂੰ ਬੱਕਰਾ ਵੇਖ ਲੈ ਯਾਰ, ਫੁੱਲ
ਲੰਘਣਾ ਇਹਨਾਂ ਦੇ
ਸਾਢੇ ਦਸ
ਰੰਗ ਵਾਲਿਆ ਬੱਕਰਾ ਫੁੱਲ।
ਪੈਸੇ
ਦੇ ਦੇ ਦੇ।
ਹੈਂ, ਨਹੀਂ ਨਹੀਂ
ਉਸੇ ਹਿਸਾਬ ਨਾਲ ਲਾਇਆ ਸੀ, ਬੰਦਾ ਉਹ
ਇਹ ਤੋਂ ਬਾਅਦ ਨਹੀਂ ਬੋਲਣਾ, ਪੂਰੇ ਦਸ ਹਜ਼ਾਰ ਦਾ ਬੱਕਰਾ ਹੋ ਗਿਆ, ਪਰੇ ਹੋ ਜਾ ਨਾ,
ਨਹੀਂ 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 ਯਾਰ, ਨਹੀਂ, ਇੰਨੇ ਦੀ
ਓਏ ਜੱਗੇ ਮਗਲੇ
ਹੋ ਗਿਆ,
ਲੈਣੀ ਬਾਈ।
ਪਾਸੇ ਨੂੰ ਹੋ ਜਾ
ਜਾ ਹੋ ਗਿਆ,
ਪਾਸੇ ਹੋ ਜਾ।
ਇਹ ਇਹ ਇਦੋਂ ਪਹਿਲਾਂ ਮੈਂ
ਜੱਗੇ।
ਮੈਂ ਕਿਹਾ ਯਾਰ ਮੰਗਿਆ ਤੂੰ ਇੱਕ ਗੱਲ ਸੁਣ ਲੈ ਮੇਰੀ, ਤੇਰੇ ਤੇ ਗੁੱਸਾ ਸੀਗਾ ਤੜਕੇ ਦਾ, ਹੁਣ ਤੇਰੇ ਸੌਦੇ 'ਚ ਵੜ ਗਏ।
ਦਸ ਹਜ਼ਾਰ ਦਾ, ਸਾਢੇ ਦਸ ਦਾ ਤਾਂ ਮੈਂ ਲਿਆ ਸੀ ਸੱਤ ਅੱਠ ਮਹੀਨੇ ਪਹਿਲਾਂ। ਲੈ ਲਿਆ ਬਸ। ਨਹੀਂ ਨਹੀਂ, ਇੰਨੇ ਦਾ ਨਹੀਂ ਯਾਰ।
ਉਹ ਯਾਰ ਕਿੰਨੀ ਵਾਰ ਤੋਂ ਬੰਦੇ
ਤੜਕੇ ਦਾ ਤੇਰੇ ਤੇ ਗੁੱਸਾ ਸੀਗਾ, ਤੇਰੇ ਸੌਦੇ 'ਚ ਜ਼ਰੂਰ ਵੜ ਗਿਆ।
ਗੁੱਸਾ ਕੱਢ ਲਾ, ਕੋਈ ਚੱਕਰ ਨਹੀਂ।
ਹਾਂ
ਓਏ ਹੱਥ ਕਰ ਯਾਰ ਇੱਥੇ
ਨਹੀਂ ਨਹੀਂ,
ਠੀਕ ਹੈ।
ਇੱਥੇ ਇੱਥੇ ਮੈਦਾਨ ਤੇ ਕਰ।
ਹਾਂ, ਨਹੀਂ ਨਹੀਂ,
ਸਾਢੇ ਦਸ ਦਾ ਹੀ ਹੋ ਗਿਆ, ਜਾ ਹੋ ਗਿਆ।
ਉਹ ਐਡੀਆਂ ਐਡੀਆਂ ਸੱਟਾਂ ਕੋ ਮਾਰੀ ਨਾ, ਰਿਸ਼ਤੇਦਾਰ ਆ ਯਾਰ ਉਹ।
ਉਹ ਜਾ ਜਾ ਯਾਰ, ਹੋ ਗਿਆ।
ਮੰਨ ਵੀ ਯਾਰ ਤੂੰ।
ਉਹ ਲਿਆ ਤੇ ਪਰ ਮੈਨੂੰ ਪਤਾ ਜਿੱਥੇ ਲਿਆ ਇਹਨੇ। ਜਾ ਹੋ ਗਿਆ ਫਿਰ, ਕੀ ਹੋ ਗਿਆ?
ਨਹੀਂ ਨਹੀਂ, ਸਾਢੇ ਦਸ ਦਾ ਆਪ ਖਰੀਦ ਆ ਬਾਈ।
ਮਾਨ ਕੇ ਤਾਂ ਜਾ ਹੋ ਗਿਆ।
ਤੂੰ ਕਾ ਧੱਕੇ ਮਾਰੀ ਨਾ, ਖੜੀ ਦਾ ਨਹੀਂ, ਖੜ ਕੇ ਵੀ ਗੱਲ ਹੋ ਜੂ ਯਾਰ।
ਨਹੀਂ ਨਹੀਂ ਯਾਰ, ਉਹੀ ਤਾਂ ਗੱਲ ਆ,
ਲੈ ਆ ਯਾਰ ਤੂੰ।
ਇਹਨੂੰ ਮੈਂ ਸਮਝਾਇਆ ਸੀ, ਮੈਂ ਕਿਹਾ ਖੜ ਜਾਏਗਾ ਟੈਕ ਕੇ, ਪਰ ਨਹੀਂ
ਧੱਕੇ ਨਾਲ।
ਮੰਗਾ ਬਾਪ
ਖੜਦਾ।
ਨਹੀਂ ਖੜ ਸਕਦਾ ਇਹ। ਤੂੰ ਲੈ ਲਈ ਸੌ ਇੱਕ ਪਾਸੋਂ ਲੈ ਲਈ
ਇੱਕ ਦਿਨ ਮੈਨੂੰ ਰਿਸ਼ਤੇਦਾਰ ਦਾ ਫੋਨ ਆਇਆ ਹੈ,
ਓਏ
ਇੱਕ, ਤੂੰ
ਤੈਨੂੰ ਕੁੱਤੀ ਕਹਦੇ
ਲੈ ਜਾ ਬਾਪੂ, ਲਿਆ ਉਹਨੇ ਸਾਢੇ ਦਸ।
ਦੋ ਮਿੰਟ ਪਾਸੇ ਦਾ ਹੋ ਕੇ ਵੇਖ,
ਆ ਲੈ।
ਇੱਥੇ ਬੱਕਰਾ ਹੋਇਆ ਜਾ ਯਾਰ।
ਜਾ ਦੇ ਦੇ ਮੰਗਾ, ਮੈਨੂੰ ਪਤਾ ਜਿੱਥੇ ਲਿਆ ਇਹਨੇ ਲਿਆ।
ਬੱਕਰੇ ਦੇ ਰੰਗ ਵੀ ਫੁੱਲ ਇਹ ਚੱਲਦਾ, ਲਾਲ ਗਲਜਾਰ ਫੁੱਲ ਗੂੜਾ ਰੰਗ ਆ, ਕਮੀ ਕੋਈ ਨਹੀਂ ਬੱਕਰੇ ਦੇ ਯਾਰ।
ਵੀਡੀਓ ਕਾਲ ਕਰ ਲਓ।
ਜਾ ਲੈ ਜਾ।
ਅੱਜ ਹਾਥੀ ਲਿਆਂਦਾ ਸੀ, ਮੈਂ ਚੜਾ ਲਿਆਂਦਾ, ਮੈਂ ਚੱਲ ਜੇ ਲੋੜ ਆ ਗਿਆ ਧੱਕ ਦਾਂਗੇ, ਨਹੀਂ ਤਾਂ
ਠੀਕ ਹੈ, ਮੈਂ ਮੈਂ ਬੰਦੇ ਦਾ ਬੱਕਰੇ ਦੇ
ਦਸ।
ਪੈਸੇ ਬਹੁਤ
ਹੱਥ ਹੀ ਦਿਖਦੇ
ਨਹੀਂ ਸਹੀ
ਲਾ ਕੇ ਦੇ ਦੇ ਹੁਣ
ਨੇ।
ਸਹੀ ਲੱਗੇ ਨੇ, ਮੈਂ ਦੇ ਦਿੰਦਾ ਯਾਰ।
ਮੋੜਨਾ।
ਬੰਦੇ ਯਾਰ ਕੀ ਗੱਲ ਹੋਈ?
ਓਏ ਅੱਜ ਤੇਨੇ ਵਿਸ਼ਵਾਸ ਕੀਤਾ, ਸਾਨੂੰ ਨਹੀਂ
ਤੇਰਾਂ ਹਜ਼ਾਰ ਦਾ ਬੱਕਰਾ ਲੈ ਜਾ ਯਾਰ। ਹਾਂ,
ਕੀ ਹੋਇਆ, ਕੀ ਗੱਲ ਹੋਈ,
ਪਤਾ ਫਿਰ ਯਾਰ ਬੰਦੇ ਦਾ।
ਤੇਰਾਂ ਦਾ ਲੈ ਜਾ।
ਕੀ ਗੱਲ ਹੋਈ?
ਇਹ ਕਹਿੰਦਾ ਯਾਰ ਬੱਕਰਾ ਦਸ ਲਾਇਆ ਇਹਨੂੰ, ਕਹਿੰਦਾ ਸਾਢੇ ਦਸ ਦਾ, ਪਹਿਲਾਂ ਸਾਢੇ
ਹੁਣ ਕਿੰਨੇ ਸਹੀ?
ਇੱਕ ਮਿੰਟ
ਦਸ
ਸਾਢੇ ਦਸ
ਯਾਰ, ਇੱਕ ਮਿੰਟ, ਆ ਫੜ,
ਦਾ ਕਰ।
ਹੁਣ ਇਸ ਤੋਂ ਬਾਅਦ ਨਹੀਂ ਗਿਆ।
ਆ ਬੱਕਰਾ ਫੜ।
ਸਾਢੇ ਦਸ ਹਜ਼ਾਰ ਉਹ ਵੀ ਇਹਨੇ ਤੈਨੂੰ ਕਹੇ ਤਾਂ ਹੁਣ ਤੇ ਜੇਬ ਚ ਪਾ ਲਾ, ਹੋਰਾਂ ਚੋਂ ਕੱਢ ਲਾਂਗੇ।
ਹਾਂ ਹਾਂ, ਨਹੀਂ ਨਹੀਂ
ਮਸਾਂ ਮੰਡੀ ਤੇ ਆਇਆ ਉਹ।
ਗੱਲ ਤਾਂ ਸੁਣ ਗੱਲ ਗੱਲ ਕੋਈ ਧੱਕੇ ਤੇਰੇ ਨਾਲ ਧੱਕਾ ਨਹੀਂ ਕਰਦਾ, ਖੜ ਜਾ।
ਨਹੀਂ, ਧੱਕਾ ਨਾ ਕਰ। ਹਾਂ,
ਠੀਕ ਹੈ, ਲਿਖਾਈ ਕਰਾ ਦੇਣੀ ਬਸ, ਬਾਅਦ ਚ
ਨਹੀਂ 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 ਯਾਰ ਬਾਈ, ਐਵੇਂ ਨਹੀਂ, ਇੰਨੇ ਚ ਪੜਤਾ ਨਹੀਂ ਨਾ ਪੈਂਦਾ, ਪੜਤਾ
ਵਾਂਜਾ ਮੰਗੇ ਠੀਕ ਆ, ਜਾ ਹੋ ਗਿਆ ਮੰਗਾ ਪਾਲਾ ਹੁਣ ਮਾਰੀ ਜਾਂਦਾ ਭਕਾਈ।
ਓ ਯਾਰ ਇੱਕ ਘੱਟ ਦੇ ਦੇਗਾ ਤਾਂ ਵੀ ਕੋਈ ਫਰਕ ਨਹੀਂ।
ਨਹੀਂ ਪੈਂਦਾ। ਨਹੀਂ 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 ਨਹੀਂ,
ਦੇ ਦੇ ਜਾ ਯਾਰ, ਦੇਣਾ ਨਾ ਦੇਣਾ ਤੇਰੀ ਮਰਜ਼ੀ। ਉਸ ਤੋਂ ਬਾਅਦ ਗੱਲ ਸੁਣ ਲਾ ਰਾਮ, ਇੱਕ ਗੱਲ ਸੁਣ ਲਾ, ਆ ਮੁੱਠੀ ਖੋਲ ਲਾ, ਖੋਲ ਲੈ
ਗਿਣ ਲਾ ਯਾਰ ਲੱਖਾਂ ਦਾ ਤੈਨੂੰ ਮੈਂ ਕੀ ਮੰਗਿਆ।
ਮੂਠੀ ਤਾਂ ਖੁੱਲੀ ਆ, ਤੂੰ ਮੈਨੂੰ ਨਹੀਂ
ਇਹਨੂੰ, ਖੋਲ ਲਾ। ਉਦੋਂ ਬਾਅਦ ਨਾ
ਬਸ ਕਰ
ਉੱਥੇ ਜਿੱਥੇ
ਤੈਨੂੰ ਬੱਕਰਾ ਨਾ ਪੈਸੇ।
ਕਰਦੇ ਹੋਣੀਆਂ ਨੇ।
ਜਿੱਥੇ ਤੂੰ ਕਹਿੰਦਾ ਮੈਨੂੰ ਪਤਾ, ਤੂੰ ਮੈਨੂੰ ਗਿਆਰਾਂ ਦਾ ਕਹਿੰਦਾ।
ਇੱਕ ਵਾਰੀ ਪੂਰੇ ਗਿਆਰਾਂ ਹਜ਼ਾਰ ਦਾ ਹੋਗਾ, ਲਿਖਾਈ ਆਪਣੋ ਆਪਣੀ ਜਾ ਬਸ।
ਹਾਂ, ਮੈਨੂੰ ਪਤਾ ਤੂੰ। ਨਹੀਂ ਨਹੀਂ ਨਹੀਂ
ਹੋ ਗਿਆ,
ਹੋ ਗਿਆ ਗਿਆਰਾਂ ਦਾ।
ਨਹੀਂ ਯਾਰ,
ਹੋ ਗਿਆ ਯਾਰ। ਨਹੀਂ ਕਿਉਂ ਉਦੋਂ ਤੂੰ ਬੱਕਰਾ ਨਹੀਂ ਦਿੱਤਾ, ਮੈਂ ਤੇਰੇ ਨਾਲ ਗੁੱਸੇ ਸੀ।
ਨਹੀਂ ਯਾਰ,
ਉਦੋਂ ਤੈਨੂੰ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਵੀ ਕਹਿਤਾ ਸੀ ਨਾ, ਫੇਰ ਉਹ ਜੁੜੇ ਸਿੰਘਾਂ ਵਾਲਿਆ।
ਕਿੱਦੇ ਉਹਦੇ ਮੈਨੂੰ ਪਤਾ ਕਹਿਤਾ ਸੀ। ਹਾਂ, ਆ ਲੈ।
ਹਾਂ ਪਪਾ ਲਾ ਜੀ,
ਨਹੀਂ ਨਹੀਂ, ਮੈਂ ਮੈਂ
ਪਾਲਾ ਹੈ ਉਹ ਰਿਸ਼ਤੇਦਾਰ ਬੰਦੇ ਆ ਪਾਲਾ।
ਉਹ ਗਾਂ ਲਿਆਜੀ ਬੰਦੇ ਆ ਯਾਰ, ਉਹਨਾਂ ਨੇ ਰੋਜ਼ ਆਉਣਾ।
ਨਹੀਂ, ਸਾਢੇ ਬਾਰਾਂ ਦਾ ਪਾਲਾ ਬਸ, ਵੀ ਛੋਟੇ ਕਰਕੇ ਹੀ ਆ, ਲਿਹਾਜ਼ ਕਰਕੇ ਹੀ ਬਸ। ਸਾ- ਸਾਢੇ ਬਾਰਾਂ ਦਾ ਪਾਲਾ। ਬੱਕਰਾ ਵੇਖ ਕਿੱਡਾ ਸੋਹਣਾ, ਤੂੰ ਕਮੀ ਕੋਈ ਨਹੀਂ।
ਉਹ ਸੋਹਣਾ ਕਰਕੇ ਲੈਣੇ ਵੀ ਤੇਰੇ ਘਰੇ ਵਾਪਸ ਆ ਜੂ, ਇਹ ਵੀ ਲਿਆ ਆ
ਹਾਂ, ਰਿਜ਼ਲਟ ਵੀ ਫੁੱਲ ਆ, ਰਿਜ਼ਲਟ ਵੀ ਫੁੱਲ ਆ।
ਜੇ ਤੈਨੂੰ ਨਹੀਂ ਚਾਹੀਦਾ ਨਾ ਮੋੜ ਦੇ ਪੈਸੇ ਨੂੰ।
ਜਾਏ ਖਮ ਨਹੀਂ ਲਿਆ ਆ ਜਾ, ਖਮ ਨਹੀਂ ਤੇਰੇ।
ਓਏ ਮੋੜ ਤੇ ਫਿਰ ਇੰਨੇ ਦਾ ਜਾਇਦਾ ਨਹੀਂ ਯਾਰ।
ਮੰਗੇ ਯਾਰ ਉੱਤੇ ਪੈਸੇ
ਹਾਂ ਵੀ
ਹਾਂ, ਨਹੀਂ ਗਲਤ ਲੱਗਿਆ
ਗਲਤ ਲੱਗੇ।
ਰਾਮ ਛੱਡ, ਖੜ ਜਾ ਇੱਕ ਮਿੰਟ।
ਵੈਸੇ।
ਨਹੀਂ,
ਨਹੀਂ
ਕਰਾ ਲੈਣ ਗਿਆਰਾਂ ਤੈਨੂੰ ਦੇ ਕੇ ਲਿਖਾਈ ਕਰਾ ਲੈਣਗੇ ਬਸ। ਗੱਲ ਨਹੀਂ
ਹੁਣ ਹੁਣ
ਬਹੁਤ ਆ
ਪਾਲਾ ਜੇ
ਮਗਰ
ਨਹੀਂ ਯਾਰ,
ਯਾਰ ਹੁਣ ਇੰਨੇ ਬੰਦੇ ਆ ਮਸਲੇ।
ਕੋ ਉੱਠ ਘੋੜਾ ਦੇ ਦੇਣ ਤੈਨੂੰ।
ਸਾਢੇ ਗਿਆਰਾਂ ਦਾ ਹੋ ਗਿਆ, ਪਰੇ ਹੋ ਜਾ ਹੁਣ
ਜਾ ਹੋ ਗਿਆ ਯਾਰ, ਆ ਜਾ।
ਨਹੀਂ ਨਹੀਂ, ਇੰਨਾ ਨਹੀਂ ਮੰਗ।
ਬਸ, ਹੋ ਜਾਂ ਤੇ ਕੋਈ ਨਹੀਂ ਯਾਰ, ਕੋਈ ਨਹੀਂ।
ਉਹ ਤੇਰੀ ਲਿਖਾਈ ਉਹਨਾਂ ਨੂੰ ਪਵਾ ਦੇਣਾ ਮੈਂ।
ਚਾ ਸੌ ਦੋ ਸੌ ਨਾਲ ਕੀ ਹੁੰਦਾ, ਕੋਈ ਨਹੀਂ।
ਨਹਿਰੂ ਸਾਢੇ ਗਿਆਰਾਂ ਦਾ।
ਨਹੀਂ ਨਹੀਂ, ਗਿਆਰਾਂ ਦਾ।
ਸਾਢੇ ਗਿਆਰਾਂ ਦਾ ਕਰਤਾ ਵੀਰੇ।
ਨਹੀਂ, ਸਾਡੇ ਕਰਾ ਕਰਤਾ ਹੁਣ ਤੂੰ
ਤੂੰ ਹੁਣ ਤੇਰੇ ਮੰਡੀ ਤੇ ਆਉਂਦਾ ਕੁਛ ਕਰੀ ਜਾਈਂ ਇੱਧਰ।
ਕੌਣ ਮਰੀ ਜਾਂਦਾ ਹੋ ਗਈ ਯਾਰ।
ਜਾਂ ਫਿਰ ਐਂ ਕਰੋ, ਲਿਖਾ ਲਿਖਾਈ ਕਰਾ ਦੀ।
ਨਹੀਂ ਨਹੀਂ, ਤੂੰ ਐ ਨਾ ਕਰਿਆ ਕਰ ਮੇਰੇ ਨਾਲ। ਹਾਂ,
ਨਾ ਨਾ ਨਾ,
ਆਨੇ ਹੋ।
ਉਹ ਸੌ ਚੜਾ ਦੂੰ ਸੌ ਤੋਂ
ਨਹੀਂ ਨਹੀਂ,
ਫਿਰ ਫੇਰ ਲਿਖਾਈ ਕਰਾ ਦੀ।
ਉਹ ਤਾਂ ਹੋ ਗਈ ਫਿਰ ਤੈਨੂੰ ਸੌ ਸੌ।
ਲਿਖਾਈ ਆਪੋ ਆਪਣੀ ਆ।
ਨਾ ਨਾ, ਲਿਖਾਈ ਫੇਰ ਤੇਰੀ।
ਗੱਲ ਤਾਂ ਸੁਣ ਰਾਮ ਯਾਰ,
ਮੈਂ ਆਪ ਆਪ ਕਰਾਈ ਬਈ ਆਪ।
ਨਾ ਨਾ, ਉਹਨਾਂ ਉਹਨਾਂ ਤੋਂ ਨਹੀਂ ਫੇਰ ਲਿਖਾਈ ਤੇਰੇ ਪਊ।
ਉਹ ਰਾਮ ਗੱਲ ਸੁਣੇ ਜਾ ਕਰਾਤੀ ਯਾਰ।